Krishna Krishna, Hare Hare. Krishna, Hare Hare. Krishna Krishna, Hare Hare. Hare Rama, Hare Rama.
Jai Gaur Nityananda.
Hare Krishna, Hare Krishna.
ਹਾਂ, ਜਿਹੜਾ ਮੰਦਿਰ ਦੇ ਵਿੱਚ ਅੱਜ ਪ੍ਰੋਗਰਾਮ ਹੋ ਰਿਹਾ ਹੈ, ਇਹ ਬੇਸਿਕਲੀ ਭਗਵਾਨ ਸ਼੍ਰੀ ਚੈਤਨਿਆ ਮਹਾਪ੍ਰਭੂ ਦੇ ਪ੍ਰਗਟ ਦਿਵਸ ਦੇ ਉਪਲਕਸ਼ ਵਿੱਚ ਮਨਾਇਆ ਜਾ ਰਿਹਾ, ਜਿਹੜਾ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਚੈਤਨਿਆ ਮਹਾਪ੍ਰਭੂ, ਭਗਵਾਨ ਸ਼੍ਰੀ ਕ੍ਰਿਸ਼ਨ ਸਾਕਸ਼ਾਤ ਅੱਜ ਤੋਂ ਲਗਭਗ 500 ਸਾਲ ਪਹਿਲਾਂ ਪ੍ਰਗਟ ਹੋਏ ਸੀਗੇ ਨਵਦੀਪ ਮਾਇਆਪੁਰ ਦੇ ਵਿੱਚ, ਤੇ ਉਹਨਾਂ ਦੇ ਪ੍ਰਗਟ ਉਪਲਕਸ਼ ਦੇ ਵਿੱਚ ਇਹ ਫੈਸਟੀਵਲ ਜਿਹੜਾ ਹਰ ਸਾਲ ਅਸੀਂ ਸੈਲੀਬ੍ਰੇਟ ਕਰਦੇ ਹਾਂ। ਸੋ ਇਹਦਾ ਕਾਰਨ ਹੈਗਾ ਵਾ ਕਿਉਂਕਿ ਮਹਾਪ੍ਰਭੂ ਜਦੋਂ ਪ੍ਰਗਟ ਹੋਏ ਸੀ, ਸ਼੍ਰੀ ਕ੍ਰਿਸ਼ਨ ਚੈਤਨਿਆ ਮਹਾਪ੍ਰਭੂ ਜਦੋਂ ਪ੍ਰਗਟ ਹੋਏ, ਉਹਨਾਂ ਨੇ ਘਰ ਘਰ ਦੇ ਵਿੱਚ ਜਾ ਕੇ ਕ੍ਰਿਸ਼ਨ ਭਗਤੀ ਦਾ ਪ੍ਰਚਾਰ ਪ੍ਰਸਾਰ ਕੀਤਾ। ਹਰੇ ਕ੍ਰਿਸ਼ਨ ਮਹਾਮੰਤਰ ਜਿਹੜਾ ਕਿ ਅੱਜ ਪੂਰੀ ਦੁਨੀਆ ਜਪ ਰਹੀ ਹੈ, ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ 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 ਹਰੇ ਹਰੇ, ਹਰੇ ਰਾਮ ਹਰੇ ਰਾਮ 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 ਹਰੇ ਹਰੇ, ਇਹ ਮਹਾਪ੍ਰਭੂ ਦੀ ਦੇਣ ਹੈ। ਮਹਾਪ੍ਰਭੂ ਦੀ ਕਿਰਪਾ ਨਾਲ ਅੱਜ ਪੂਰਾ ਵਿਸ਼ਵ, ਸਿਰਫ ਭਾਰਤ ਵਿੱਚ ਹੀ ਨਹੀਂ, ਦੇਸ਼ ਵਿਦੇਸ਼ ਦੇ ਵਿੱਚ, ਅਲੱਗ-ਅਲੱਗ ਕੰਟਰੀਜ਼ ਦੇ ਵਿੱਚ ਵੀ ਇਸ ਮਹਾਮੰਤਰ ਦਾ ਉਚਾਰਨ ਕੀਤਾ ਜਾ ਰਿਹਾ। ਸੋ ਇਹ ਸਭ ਸ਼੍ਰੀ ਕ੍ਰਿਸ਼ਨ ਚੈਤਨਿਆ ਮਹਾਪ੍ਰਭੂ ਦੀ ਕਿਰਪਾ ਦੇ ਨਾਲ ਹੋ ਪਾਇਆ। ਸੋ ਇਹ ਉਹਨਾਂ ਦੀ ਪ੍ਰਗਟ ਤਿਥੀ ਜਿਹੜੀ ਹੈ, ਪੂਰੇ ਵਿਸ਼ਵ ਦੇ ਵਿੱਚ ਸੈਲੀਬ੍ਰੇਟ ਕੀਤੀ ਜਾਂਦੀ ਹੈ। ਸੋ ਅਸੀਂ ਵੀ ਇਸਕੌਨ ਜਲੰਧਰ ਸ਼੍ਰੀ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਦਿਲਬਾਗ ਨਗਰ ਵੱਲੋਂ ਅਸੀਂ ਹਰ ਸਾਲ ਇਹ 3-4 ਦਿਨ ਦਾ ਪ੍ਰੋਗਰਾਮ ਸੈਲੀਬ੍ਰੇਟ ਕਰਦੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਅੱਜ ਦੇਖ ਰਹੇ ਹੋ, ਅੱਜ ਜਗਨਨਾਥ ਮਿਸ਼ਰ ਫੈਸਟੀਵਲ ਹੈ। ਜਿਸ ਤਰ੍ਹਾਂ ਭਗਵਾਨ ਸ਼੍ਰੀ ਕ੍ਰਿਸ਼ਨ ਜਦੋਂ ਪ੍ਰਗਟ ਹੋਏ ਤੇ ਉਹਨਾਂ ਦੇ ਪਿਤਾ ਆਨੰਦ ਬਾਬਾ ਨੇ ਅਗਲੇ ਦਿਨ ਪੂਰੇ ਪਿੰਡ ਦੇ ਵਿੱਚ, ਪੂਰੇ ਗਾਉਂ ਦੇ ਵਿੱਚ, ਬ੍ਰਜ ਦੇ ਵਿੱਚ ਸਾਰਿਆਂ ਨੂੰ ਭੰਡਾਰਾ ਕੀਤਾ ਸੀ। ਸੋ ਸੇਮ ਵੇ ਕੱਲ ਜਿਹੜਾ 25 ਦਸੰਬਰ ਸੀ, ਸੌਰੀ, 25 ਮਾਰਚ ਸੀ, 25 ਮਾਰਚ ਨੂੰ ਸ਼੍ਰੀ ਗੌਰਾਂਗ ਮਹਾਪ੍ਰਭੂ ਦਾ, ਸ਼੍ਰੀ ਚੈਤਨਿਆ ਮਹਾਪ੍ਰਭੂ ਦਾ ਪ੍ਰਗਟ ਦਿਵਸ ਸੀ। ਸੋ ਉਹਨਾਂ ਦੀ ਪ੍ਰਗਟ ਹੋਣ ਦੀ ਤਿਥੀ ਜਿਹੜੀ ਹੈ, ਉਹ 3 ਦਿਨਾਂ ਤੋਂ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ। ਅੱਜ ਉਹਨਾਂ ਦੇ ਪਿਤਾ ਜਗਨਨਾਥ ਮਿਸ਼ਰ ਅੱਜ ਦੇ ਦਿਨ ਭੰਡਾਰਾ ਕਰਦੇ ਨੇ। ਸੋ ਅੱਜ ਅਸੀਂ ਵੀ ਭੰਡਾਰਾ ਕਰ ਰਹੇ ਹਾਂ। ਸੋ ਸਾਡੀ ਲੈਂਗੁਏਜ ਵਿੱਚ ਇਹਨੂੰ ਕਹਿੰਦੇ ਆ ਜਗਨਨਾਥ ਮਿਸ਼ਰ ਫੈਸਟੀਵਲ, ਕਿ ਜਗਨਨਾਥ ਮਿਸ਼ਰ ਜਿਹੜੇ ਉਹਨਾਂ ਦੇ ਪਿਤਾ ਵਾ, ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੇਰੇ ਘਰ ਦੇ ਵਿੱਚ ਸਵੈਮ ਕ੍ਰਿਸ਼ਨ ਪ੍ਰਗਟ ਹੋਏ ਆ। ਸੋ ਉਹਨਾਂ ਦੀ ਪ੍ਰਗਟ ਉਤਸਵ ਨੂੰ ਅਸੀਂ ਅੱਜ ਸੈਲੀਬ੍ਰੇਟ ਕਰ ਰਹੇ ਹਾਂ। ਸੋ ਮੰਦਿਰ ਦੇ ਵਿੱਚ ਬਹੁਤ ਦੂਰੋਂ ਦੂਰੋਂ ਭਗਤ ਲੋਕ ਦਰਸ਼ਨ ਕਰਨ ਆਉਂਦੇ ਆ। ਅਸੀਂ ਜਲੰਧਰ ਦੇ ਰਹਿਣ ਵਾਲੇ ਆ, ਬਟ ਜਲੰਧਰ ਦੇ ਸਰਾਊਂਡਿੰਗ ਜਿੰਨੇ ਵੀ ਏਰੀਆ ਨੇ, ਉੱਥੇ ਦੇ ਲੋਕ ਵੀ ਭਗਵਾਨ ਦੇ ਦਰਸ਼ਨ ਕਰਨ ਵਾਸਤੇ ਬੜਾ ਸੁੰਦਰ ਸੁਚਾਰੂ ਰੂਪ ਨਾਲ ਆਉਂਦੇ ਆ। ਨਜ਼ਦੀਕ ਜਿਸ ਤਰ੍ਹਾਂ ਫਗਵਾੜਾ, ਨਵਾਂ ਸ਼ਹਿਰ, ਹੁਸ਼ਿਆਰਪੁਰ, ਟਾਂਡਾ, ਦਸੂਆ, ਮੁਕੇਰੀਆਂ ਤੱਕ ਦੇ ਭਗਤ ਜਿਹੜੇ ਆ ਆਉਂਦੇ ਆ ਠਾਕਰਾਂ ਦੇ ਦਰਸ਼ਨ ਕਰਨ ਵਾਸਤੇ। ਸੋ ਅੱਜ ਤੁਸੀਂ ਦੇਖ ਸਕਦੇ ਹੋ ਠਾਕੁਰ ਜੀ ਦਾ ਕਿੰਨਾ ਸੁੰਦਰ ਸ਼ਿੰਗਾਰ ਹੈਗਾ। ਭਗਵਾਨ ਨੂੰ ਇਸੇ ਤਰ੍ਹਾਂ ਬੜਾ ਸੋਹਣੇ ਤਰੀਕੇ ਨਾਲ, ਸੁਚਾਰੂ ਤਰੀਕੇ ਨਾਲ ਸਜਾਇਆ ਜਾਂਦਾ ਹੈ। ਜਿਸ ਦਿਨ ਮਹਾਪ੍ਰਭੂ ਦੇ ਪ੍ਰਗਟ ਤਿਥੀ ਹੁੰਦੀ ਹੈ, ਉਸ ਦਿਨ ਭਗਵਾਨ ਦਾ ਅਭਿਸ਼ੇਕ ਕੀਤਾ ਜਾਂਦਾ ਹੈ। ਤਰ੍ਹਾਂ ਤਰ੍ਹਾਂ ਦੇ ਜੂਸਿਸ ਦੇ ਨਾਲ, ਤਰ੍ਹਾਂ ਦੁੱਧ ਨਾਲ, ਦਹੀਂ ਨਾਲ, ਸ਼ਹਿਦ ਨਾਲ ਭਗਵਾਨ ਨਹਾਉਂਦੇ ਹੈ। ਨਾਰਮਲੀ ਕੋਈ ਵਿਅਕਤੀ ਅਗਰ ਨਹਾਏਗਾ ਤੇ ਰੂਮ ਦੇ ਵਿੱਚ ਕਮਰੇ ਨੂੰ ਬੰਦ ਕਰਕੇ ਨਹਾਏਗਾ ਵਾਸ਼ਰੂਮ 'ਚ, ਲੇਕਿਨ ਭਗਵਾਨ ਇੰਨੇ ਕਿਰਪਾਲੂ ਨੇ, ਪਬਲਿਕਲੀ ਸਭ ਦੇ ਵਿੱਚ ਨਹਾਉਂਦੇ ਆ। ਕਿਉਂ? ਤਾਂ ਕਿ ਉਹ ਸਭ ਦੇ ਉੱਤੇ ਕਿਰਪਾ ਕਰ ਸਕਣ, ਸਭ ਉਹਨਾਂ ਨੂੰ ਕੀਤਾ ਹੋਇਆ ਜਿਹੜਾ ਅਭਿਸ਼ੇਕ ਹੁੰਦਾ ਵਾ, ਉਹਨੂੰ ਪ੍ਰਸਾਦ ਰੂਪ ਦੇ ਵਿੱਚ ਗ੍ਰਹਿਣ ਕਰ ਸਕਣ। ਸੋ ਕੱਲ ਉਹ ਤਿਥੀ ਸੀਗੀ 25 ਮਾਰਚ, ਜਦੋਂ ਅਸੀਂ ਸ਼੍ਰੀ ਚੈਤਨਿਆ ਮਹਾਪ੍ਰਭੂ ਦੀ ਪ੍ਰਗਟ ਤਿਥੀ ਸੈਲੀਬ੍ਰੇਟ ਕੀਤੀ, ਮਨਾਇਆ ਉਹਨੂੰ। ਸੋ ਅੱਜ ਜਗਨਨਾਥ ਮਿਸ਼ਰ, ਜੋ ਕਿ ਉਹਨਾਂ ਦੇ ਪਿਤਾ ਹੈ, ਉਹਨਾਂ ਦੀ ਤਰਫ ਤੋਂ ਅੱਜ ਦਾ ਭੰਡਾਰਾ ਕੀਤਾ ਜਾ ਰਿਹਾ। ਸੋ ਅੱਜ ਕੇਵਲ ਇਸਕੌਨ ਜਲੰਧਰ ਹੀ ਨਹੀਂ, ਪੂਰੇ ਵਿਸ਼ਵ ਦੇ ਵਿੱਚ ਜਿੰਨੇ ਵੀ ਇਸਕੌਨ ਦੇ ਗੌੜੀਆ ਸੰਪਰਦਾ ਦੇ ਜਿੰਨੇ ਵੀ ਗੌੜੀਆ ਸੰਪਰਦਾਇ ਦੇ ਮੰਦਿਰ ਹੈਗੇ ਆ, ਉਹ ਸਭ ਅੱਜ ਦੀ ਤਿਥੀ ਨੂੰ ਬੜੇ ਸੁਚਾਰੂ ਰੂਪ ਦੇ ਨਾਲ ਸੈਲੀਬ੍ਰੇਟ ਕਰ ਰਹੇ ਆ। ਸੋ ਸਾਡੇ ਲਈ ਬੜੇ ਸੁਭਾਗੇ ਦੀ ਗੱਲ ਹੈਗੀ ਹੈ। ਇਹ ਫੈਸਟੀਵਲ ਹਰ ਵਿਅਕਤੀ ਨੂੰ ਅਟੈਂਡ ਕਰਨਾ ਚਾਹੀਦਾ ਵਾ। ਕਿਉਂ? ਕਿਉਂਕਿ ਇਹ ਜਿਹੜਾ ਫੈਸਟੀਵਲ ਹੈ, ਲਵ ਦਾ ਫੈਸਟੀਵਲ ਹੈ, ਪ੍ਰੇਮ ਦਾ, ਹਰ ਇੱਕ ਦੂਸਰੇ ਨੂੰ ਪ੍ਰੇਮ ਵੰਡਣ ਦਾ, ਹਰ ਇੱਕ ਦੂਸਰੇ ਦੇ ਹਿਰਦੇ ਵਿੱਚ ਪ੍ਰੇਮ ਉਜਾਗਰ ਕਰਨ ਦਾ। ਕਿਉਂਕਿ ਮਹਾਪ੍ਰਭੂ ਜਦੋਂ ਪ੍ਰਗਟ ਹੋਏ, ਉਹਨਾਂ ਨੇ ਕੇਵਲ ਔਰ ਕੇਵਲ ਸਾਰੀ ਦੁਨੀਆ ਦੇ ਵਿੱਚ ਸਿਰਫ ਔਰ ਸਿਰਫ ਪ੍ਰੇਮ ਹੀ ਵੰਡਿਆ। ਸੋ ਅਸੀਂ ਇਸ ਤਿਥੀ ਨੂੰ ਬੜੇ ਧੂਮਧਾਮ ਨਾਲ ਮਨਾਉਂਦੇ ਹਾਂ। ਸੋ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈਗੀ ਹੈ ਔਰ ਅਸੀਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੇ ਹਾਂ jagbani ਦਾ ਵੀ, ਜਿਹੜੇ ਹਰ ਵਾਰੀ ਤੁਸੀਂ ਲੋਕ ਆਉਂਦੇ ਹੋ, ਆ ਕਰਕੇ ਸਾਡੇ ਜਿਹੜੇ ਫੈਸਟੀਵਲ ਹੈ ਇਹਨੂੰ ਚਾਰ ਚਾਂਦ ਲਗਾ ਦਿੰਦੇ ਹੋ, ਇਹਨੂੰ ਬੜੇ ਅੱਛੇ ਤਰੀਕੇ ਨਾਲ ਕਵਰ ਕਰਦੇ ਹੋ। ਹਰੇ ਕ੍ਰਿਸ਼ਨਾ।